ਜਿਵੇਂ ਜਿਵੇਂ ਪੰਜਾਬ ਵਿੱਚ ਲੋਕ ਸਭਾ ਚੋਣਾਂ ਦੀ ਤਰੀਕ ਨੇੜੇ ਆ ਰਹੀ ਹੈ, ਤਿਉਂ-ਤਿਉਂ ਸਾਰੇ ਸਿਆਸੀ ਲੀਡਰਾਂ ਨੇ ਆਪਣੀ ਬੋਲਬਾਣੀ ਤਿੱਖੀ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਸਭ ਤੋਂ ਅੱਗੇ ਨੇ ਪੰਜਾਬ ਦੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੇ ਕਿ ਆਪਣੇ ਸਿਆਸੀ ਵਿਰੋਧੀਆਂ ਦੇ ਪੁੱਠੇ ਨਾਂ ਲੈਣੇ ਸ਼ੁਰੂ ਕਰ ਦਿੱਤੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਉਹਨਾਂ ਨੇ ਭਗਵੰਤ ਮਾਨ ਬਾਰੇ ਕੀ ਕਿਹਾ।
ਤੁਸੀਂ ਚਲੋ ਝੰਡੇ ਨੂੰ ਲੈਂਦੇ ਸੀਰੀਅਸਲੀ, ਜਿਹੜਾ ਪੈਗ ਪੀ ਕੇ ਚਲੇ ਜਾਵੇ ਗੁਰੂ ਸਾਹਿਬ ਦੇ ਤਾਬੇ 'ਤੇ, ਉਹਦੀ ਕੋਈ ਗੱਲ ਕੋਈ ਸੀਰੀਅਸਲੀ ਲੈਂਦਾ? ਦੱਸੋ, ਕਮਾਲ ਦੀ ਗੱਲ ਆ। ਉਹ ਵਿਰੋਧੀ ਨੇ ਕਾਂਗਰਸ ਦੀ ਭਾਸ਼ਾ ਆਪ ਨੇ ਬੋਲਣੀ, ਇਹਦੇ 'ਚ ਕੋਈ ਉਹ ਦੋ ਰਾਵਾਂ ਬੋਲੀ ਜਾਣ, ਰਲ ਕੇ ਖੇਡ ਰਿਹਾ। ਕੇਜਰੀਵਾਲ ਸਾਹਿਬ ਨੇ ਬੜਾ ਜ਼ੋਰ ਲਾ ਲਿਆ, ਦਿੱਲੀ ਰਲ ਕੇ ਕਰੀ ਸਰਕਾਰ ਬਣਾ ਲਈ, ਹੁਣ ਵੀ ਚਾਹੁੰਦੇ ਸੀ ਗਠਬੰਧਨ ਹੋ ਜੇ। ਅਸੀਂ ਤਾਂ ਪਹਿਲਾਂ ਤੋਂ ਕਹਿੰਦੇ ਏ ਐਂਡ ਬੀ, ਇਹ ਬੀ ਟੀਮ ਕਾਂਗਰਸ ਦੀ ਹੈ। ਇਹਨਾਂ ਦਾ ਸਿਰਫ ਇੱਕ ਮਕਸਦ ਹੈ ਕਿ ਵਿਰੋਧੀ ਧਿਰ ਦੀ ਵੋਟ ਡਿਵਾਈਡ ਹੋਵੇ, ਕਿਉਂਕਿ ਆਪ ਦੀ ਕਾਰਗੁਜ਼ਾਰੀ ਕਾਂਗਰਸ ਦੀ ਜ਼ੀਰੋ ਹੈ।
ਭਗਵੰਤ ਮਾਨ ਤੋਂ ਬਾਅਦ ਉਹ ਪੰਜਾਬ ਕਾਂਗਰਸ ਦੇ ਨੈਸ਼ਨਲ ਪ੍ਰਧਾਨ Rahul Gandhi ਨੂੰ ਇੱਕ ਵਾਰ ਫਿਰ ਤੋਂ ਪੱਪੂ ਕਹਿੰਦੇ ਦਿਖਾਈ ਦਿੱਤੇ ਨੇ।
Rahul Gandhi ਦਾ ਛੋਟਾ ਨਾਂ ਕੀ ਰੱਖਿਆ ਕਾਂਗਰਸੀਆਂ ਨੇ? ਇਹਨਾਂ ਦਾ ਮੰਤਰੀ ਹੈ ਨਾ ਜਿਹੜਾ ਉਹਨਾਂ ਨੂੰ ਪੱਪੂ ਬੁਲਾਉਂਦਾ।
ਮਜੀਠੀਆ ਸਾਹਿਬ,
ਤੁਸੀਂ ਸਮਝਦੇ ਹੋ? ਦੇਖੋ, ਮੈਂ ਲਾਸਟ ਗੱਲ ਤੇ ਇੱਕ ਵਾਰ ਜਵਾਬ।
ਗੱਲ ਪੂਰੀ ਹੋ ਜਾਂਦੋ ਜੀ।
ਪੈਂਹਠ ਸਾਲ ਰਾਜ ਕੀਤਾ ਕਾਂਗਰਸ ਪਾਰਟੀ ਨੇ ਇਸ ਦੇਸ਼ ਤੇ, ਪੰਜਾਹ ਤੋਂ ਪਚਵੰਜਾ ਸਾਲ ਇੱਕੋ ਪਾਰਟੀ ਦਾ ਪਰਿਵਾਰ ਦਾ ਰਾਜ ਰਿਹਾ, ਗਾਂਧੀ ਪਰਿਵਾਰ ਦਾ। ਤੇ ਅੱਜ ਵੀ ਚੋਣ ਮੈਨੀਫੈਸਟੋ ਪੜ੍ਹੋ ਤੇ ਅਖੀਰਲੇ ਪੇਜ 'ਚ ਲਿਖਿਆ ਕਾਂਗਰਸ ਦਾ ਹੱਥ ਗਰੀਬ ਦੇ ਨਾਲ। ਨਾਰਾ ਬੜਾ ਜ਼ਬਰਦਸਤ ਹੁੰਦਾ, ਮਗਰ ਅੱਜ ਤੱਕ ਗਰੀਬੀ ਤਾਂ ਵਧੀ ਹੈ, ਘਟੀ ਨਹੀਂ। ਸੋ ਹੂ ਇਹਨਾਂ ਦੇ ਬਿਆਨ ਨੂੰ ਕੌਣ ਸੀਰੀਅਸਲੀ ਲੈਂਦਾ? ਕਿਉਂਕਿ ਪਤਾ ਹੈ ਹੁਣ ਇਹਨਾਂ ਦੀ ਨਾ ਸਰਕਾਰ ਬਣ ਰਹੀ ਹੈ ਸੈਂਟਰ 'ਚ, ਜੋ ਮਰਜ਼ੀ ਬੋਲੀ ਜਾਣ।
ਇਸ ਤੋਂ ਇਲਾਵਾ ਬਿਕਰਮ ਸਿੰਘ ਮਜੀਠੀਆ ਨੇ ਇੱਥੇ ਇਹ ਵੀ ਸਵੀਕਾਰਿਆ ਕਿ ਉਹਨਾਂ ਦੀਆਂ ਗਲਤੀਆਂ ਕਰਕੇ ਹੀ ਉਹਨਾਂ ਦੀ ਸਰਕਾਰ ਨੂੰ ਪਿਛਲੀਆਂ ਚੋਣਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਹੈ।
ਸਾਡੀ ਸਾਡੂ ਸਾਡੇ 'ਚ ਜੇ ਕੋਈ ਕਮੀ ਪੇਸ਼ੀ ਸੀ, ਉਹਦਾ ਲੋਕਾਂ ਨੇ ਫੈਸਲਾ ਕਰਤਾ। ਦੋ ਸਾਲ ਹੋ ਗਏ। ਹੁਣ ਆਪਾਂ ਅੱਜ ਜਦੋਂ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਬਾਰੇ
ਨਹੀਂ ਤੁਸੀਂ ਗਾਂਹ ਨੂੰ ਇਹੋ ਜਿਹੇ ਬੰਦਿਆਂ ਨੂੰ ਦੂਰ ਕਰਕੇ ਰੱਖੋ।
ਇੱਕ ਮਿੰਟ, ਗੱਲ ਤਾਂ ਪੂਰੀ ਕਰ ਲੈਣ ਦਿਓ ਜੀ।
ਦੇਖੋ, ਅੱਜ ਦੀ ਸਮੇਂ ਦੀ ਗੱਲ ਕਰੀਏ, ਅੱਜ ਦੋ ਸਾਲ ਦੀ ਇਹ ਸਰਕਾਰ ਚੱਲ ਰਹੀ ਹੈ। ਸਰਕਾਰ ਨੂੰ ਲੋਕਾਂ ਨੇ ਕੁਝ ਲੋਕਾਂ ਨਾਲ ਕੋਲ ਕਾਂਗਰਸ ਤੇ ਜਾ ਕੇ ਵਾਅਦੇ ਕੀਤੇ ਸੀ। ਡਾਕਟਰ ਮਨਮੋਹਨ ਸਿੰਘ ਦਾ ਚਿਹਰਾ ਬਣਾ ਕੇ ਚੋਣ ਮੈਨੀਫੈਸਟੋ ਰਿਲੀਜ਼ ਕੀਤਾ ਸੀ। ਉਹ ਧੋਖੇ ਦੇ ਬਾਰੇ ਲੋਕ ਅੱਜ ਦੁਖੀ ਹੈ। ਜੇ ਜਿਹਨੇ ਜੋ ਕਮੀ ਪੇਸ਼ੀ ਜਿਹਦੀ ਸੀ, ਉਹਦੀ ਤਾਂ ਕਾਂਗਰਸ ਸਰਕਾਰ ਲੋਕਾਂ ਨੇ ਫੈਸਲਾ ਕਰ ਹੀ ਦਿੱਤਾ ਸੀ।
ਦਰਅਸਲ ਬਿਕਰਮ ਸਿੰਘ ਮਜੀਠੀਆ ਸੰਗਰੂਰ ਹਲਕੇ ਦੇ ਵਿੱਚ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਯੂਥ ਅਕਾਲੀ ਦਲ ਦੀ ਇੱਕ ਰੈਲੀ ਕੀਤੀ ਹੈ, ਜਿੱਥੇ ਪਰਮਿੰਦਰ ਸਿੰਘ ਢੀਂਡਸਾ ਦੇ ਨਾਲ ਬੈਠ ਕੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸ ਵਿੱਚ ਜਦੋਂ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਕਿ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਬਾਰੇ ਤੁਹਾਡਾ ਕੀ ਕਹਿਣਾ ਹੈ, ਤਾਂ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਦਾ ਉਹਨਾਂ ਨੇ ਪੁੱਠਾ ਨਾਂ ਲਿਆ ਹੈ ਤੇ ਉਹਨਾਂ ਦੀ ਸ਼ਰਾਬ ਦਾ ਮਜ਼ਾਕ ਵੀ ਉਡਾਇਆ ਅਤੇ ਕਾਂਗਰਸ ਪਾਰਟੀ ਬਾਰੇ, Rahul Gandhi ਬਾਰੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੋਹਾਂ ਲੀਡਰਾਂ ਨੂੰ ਸੀਰੀਅਸ ਨਹੀਂ ਲਿਆ ਜਾਣਾ ਚਾਹੀਦਾ। ਇੱਕ ਤਾਂ ਉਹਨਾਂ ਨੇ Rahul Gandhi ਬਾਰੇ ਇਦਾਂ ਕਿਹਾ ਅਤੇ ਦੂਜਾ ਭਗਵੰਤ ਮਾਨ ਬਾਰੇ।
Rahul Gandhi ਬਾਰੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਗੱਲ ਨੂੰ ਤਾਂ ਕਾਂਗਰਸੀ ਵੀ ਸੀਰੀਅਸ ਨਹੀਂ ਲੈਂਦੇ ਅਤੇ ਭਗਵੰਤ ਮਾਨ ਬਾਰੇ ਕਹਿਣਾ ਹੈ ਕਿ ਜਿਹੜਾ ਪੈਗ ਲਾ ਕੇ ਪਾਰਲੀਮੈਂਟ ਵਿੱਚ ਜਾ ਸਕਦਾ ਹੈ, ਇੱਕ ਲੀਟਰ ਸ਼ਰਾਬ ਪੀਣ ਦੀ ਗੱਲ ਵੀ ਇੱਥੇ ਬਿਕਰਮ ਸਿੰਘ ਮਜੀਠੀਆ ਨੇ ਆਖ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੋਹਾਂ ਲੀਡਰਾਂ ਨੂੰ ਬਿਲਕੁਲ ਵੀ ਸੀਰੀਅਸ ਨਹੀਂ ਲਿਆ ਜਾ ਸਕਦਾ। ਤੁਹਾਨੂੰ ਇੱਥੇ ਦੱਸ ਦੇਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਅੱਜ ਕੱਲ੍ਹ ਇੱਕ ਗੱਲ ਕਹਿੰਦੇ ਦਿਖਾਈ ਦਿੰਦੇ ਨੇ ਕਿ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ, ਕਿਉਂਕਿ ਉਹਨਾਂ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਰਹਿੰਦਾ ਅਤੇ ਉਹ ਕੁਝ ਵੀ ਬੋਲ ਦਿੰਦੇ ਨੇ। ਖਾਸ ਤੌਰ ਤੇ ਚੋਣਾਂ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਬਿਲਕੁਲ ਵੀ ਗੰਭੀਰਤਾ ਨਾਲ ਨਹੀਂ ਲਿਆ ਜਾਣਾ ਚਾਹੀਦਾ। ਇਸ ਤਰ੍ਹਾਂ ਪਤਾ ਲੱਗ ਰਿਹਾ ਹੈ ਕਿ ਚੋਣਾਂ ਨੂੰ ਲੈ ਕੇ ਸਾਰੇ ਲੀਡਰ ਅਗਰੈਸਿਵ ਹਮਲਾਵਰ ਹੁੰਦੇ ਦਿਖਾਈ ਦੇ ਰਹੇ ਨੇ ਅਤੇ ਇੱਕ ਦੂਜੇ ਤੇ ਅਜਿਹੇ ਨਿੱਜੀ ਹਮਲੇ ਵੀ ਕਰਦੇ ਦਿਖਾਈ ਦਿੰਦੇ ਨੇ, ਜਿਸ ਦੀਆਂ ਹੱਦਾਂ ਇੱਥੇ ਬਿਕਰਮ ਸਿੰਘ ਮਜੀਠੀਆ ਵੀ ਟੱਪਦੇ ਦਿਖਾਈ ਦਿੰਦੇ ਨੇ। ਸੰਗਰੂਰ ਹਲਕੇ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਪਰਮਿੰਦਰ ਸਿੰਘ ਢੀਂਡਸਾ ਦਾ ਨਾਂ ਅੱਗੇ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਮੇਰੀ ਦਿਲੀ ਖੁਆਇਸ਼ ਹੈ ਕਿ ਢੀਂਡਸਾ ਹੀ, ਪਰਮਿੰਦਰ ਸਿੰਘ ਢੀਂਡਸਾ ਹੀ ਇੱਥੋਂ ਉਮੀਦਵਾਰ ਹੋਣ, ਕਿਉਂਕਿ ਭਗਵੰਤ ਮਾਨ ਨੂੰ ਉਹ ਹਰਾ ਸਕਦੇ ਨੇ ਅਤੇ ਇੱਕ ਵਧੀਆ ਐਮਪੀ ਸੰਗਰੂਰ ਨੂੰ ਮਿਲ ਸਕਦਾ ਹੈ ਪਰਮਿੰਦਰ ਸਿੰਘ ਢੀਂਡਸਾ ਦੇ ਰੂਪ ਦੇ ਵਿੱਚ। ਪਰ ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ, The Punjab TV ਦੇ ਦਰਸ਼ਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਇਹ ਭਾਸ਼ਾ, ਚੋਣਾਂ ਵਿੱਚ ਇਹ ਭਾਸ਼ਾ ਤੁਹਾਨੂੰ ਸਹੀ ਲੱਗਦੀ ਹੈ, ਕਿ ਸਿਆਸੀ ਵਿਰੋਧੀਆਂ ਦੇ ਪੁੱਠੇ ਨਾਂ ਲੈਣ ਦੀ ਰਵਾਇਤ ਤੁਹਾਨੂੰ ਠੀਕ ਲੱਗਦੀ ਹੈ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਇਸ ਵੇਲੇ ਕੀ ਕੁਝ ਕਿਹਾ, ਹੋਰ ਕੀ ਕੁਝ ਕਿਹਾ ਬਿਕਰਮ ਸਿੰਘ ਮਜੀਠੀਆ ਨੇ, ਤੁਸੀਂ ਉਹ ਸੁਣੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਕਾਰਗੁਜ਼ਾਰੀ ਵੈਸੇ ਤੁਸੀਂ ਮੈਨੂੰ ਤਾਂ ਪੁੱਛ ਲਈ, ਮਗਰ ਜੇ ਮੈਂ ਤੁਹਾਨੂੰ ਵੀ ਪੁੱਛਾਂ ਕਿੰਨੇ ਨੰਬਰ ਲਾਓਗੇ ਤੇ ਤੁਸੀਂ ਜ਼ੀਰੋ ਲਾਓਗੇ। ਇਹਨਾਂ ਦੀਆਂ ਮਿਨਿਸਟਰ ਦੀਆਂ ਘਰ ਦੀਆਂ ਤਾਂ ਚਾਰ ਲਾ ਰਹੀਆਂ ਤੇ ਹੁਣ ਸਾਲ ਪਹਿਲਾਂ ਚਾਰ ਨੰਬਰ ਦੇ ਰਹੀਆਂ ਸੀ, ਤੇ ਜੇ ਹੁਣ ਪੁੱਛ ਲਓ ਤੇ ਸ਼ਾਇਦ ਜ਼ੀਰੋ ਲਾ ਦੇਣਗੇ। ਜ਼ੀਰੋ ਕਾਰਗੁਜ਼ਾਰੀ ਹੈ। ਕਿਸਾਨਾਂ ਨਾਲ ਧੋਖਾ ਕੀਤਾ, ਕਰਜ਼ਾ ਮਾਫੀ ਦੇ ਉੱਤੇ ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ, ਸਾਢੇ ਨੌ ਸੌ ਤੋਂ ਵੱਧ ਕਿਸਾਨ ਖੁਦਕੁਸ਼ੀ ਕਰ ਗਏ, ਕਿਸਾਨ ਡਿਫਾਲਟਰ ਬਣ ਗਏ, ਕਿਸਾਨ ਨੂੰ ਕੋਈ ਲੋਨ ਦੇ ਕੇ ਰਾਜੀ ਨਹੀਂ, ਰੋਜ਼ ਧਰਨੇ ਲੱਗ ਰਹੇ ਆ। ਨੌਜਵਾਨਾਂ ਨੂੰ ਘਰ ਘਰ ਨੌਕਰੀ ਦਾ ਵਾਅਦਾ ਕੀਤਾ, ਨੌਜਵਾਨਾਂ ਨੂੰ ਠੱਗਿਆ ਉਸ ਵਾਅਦੇ ਦੇ ਉੱਤੇ। ਬੇਰੋਜ਼ਗਾਰੀ ਭੱਤਾ ਦੇਣ ਦੀ ਗੱਲ ਕੀਤੀ, ਇੱਕ ਰੁਪਈਆ ਇੱਕ ਨੌਜਵਾਨ ਨੂੰ ਬੇਰੋਜ਼ਗਾਰੀ ਭੱਤਾ ਨਹੀਂ ਦਿੱਤਾ। ਮੋਬਾਈਲਾਂ ਦੀ ਗੱਲ ਕੀਤੀ, ਉਹ ਅੱਜ ਤੱਕ ਪੂਰਾ ਨਹੀਂ ਕੀਤਾ। ਬਜ਼ੁਰਗਾਂ ਨੂੰ ਪੈਨਸ਼ਨ ਪੱਚੀ ਸੌ ਦਾ ਵਾਅਦਾ ਕੀਤਾ, ਉਹ ਨਹੀਂ ਮਿਲਦਾ। ਭਾਵੇਂ ਦਲਿਤ ਭਰਾ ਨੇ ਸਾਡੇ, ਭਾਵੇਂ ਐਸਸੀ ਸਕਾਲਰਸ਼ਿਪ ਦਾ ਮੁੱਦਾ ਹੈ, ਭਾਵੇਂ ਬੈਕਵਰਡ ਕਲਾਸ ਹੈ, ਹਰ ਵਰਗ ਨਾਲ ਇੱਕ ਧੋਖਾ ਕੀਤਾ। ਤੁਸੀਂ ਹੈਰਾਨ ਹੋਵੋਗੇ ਪਰਮਿੰਦਰ ਜੀ, ਤੇ ਮੈਂ ਇਹ ਗੱਲ ਵਿਧਾਨ ਸਭਾ 'ਚ ਬੜੇ ਜ਼ੋਰ ਸ਼ੋਰ ਨਾਲ ਉਠਾਈ ਸੀ। ਅੱਜ ਸਭ ਤੋਂ ਮਹਿੰਗੀ ਬੱਤੀ ਪੰਜਾਬ 'ਚ ਹੈ, ਘਰੇਲੂ ਬੱਤੀ। ਬਾਰਾਂ ਹਜ਼ਾਰ ਕਰੋੜ ਲੋਕਾਂ ਦੀ ਜੇਬਾਂ 'ਚੋਂ ਕੱਢਿਆ, ਫਿਕਸ ਚਾਰजेस ਲਾਉਣੇ ਸ਼ੁਰੂ ਕਰਤੇ, ਜਿਹੜਾ ਤਾਨਾਸ਼ਾਹੀ ਫੈਸਲਾ ਅੱਜ ਤੱਕ ਕਿਸੇ ਸੂਬੇ ਦੀ ਸਰਕਾਰ ਨਹੀਂ ਕਰ ਰਹੀ। ਬੋਝ ਲੋਕਾਂ ਤੇ ਪਾਇਆ ਔਰ ਏਡਾ ਵੱਡਾ ਬੋਝ ਪਾਇਆ ਕਿ ਹਜ਼ਾਰਾਂ ਕਰੋੜ ਫਿਕਸ ਚਾਰजेस ਦੇ ਰੂਪ 'ਚ ਭਾਵੇਂ ਪੱਖਾ ਬੱਤੀ ਬਾਲੋ ਨਾ ਬਾਲੋ, ਤੁਹਾਨੂੰ ਬਿੱਲ ਆਉਣਾ ਹੀ ਆਉਣਾ। ਤੇ ਗਰੀਬਾਂ ਦੀ ਸਹੂਲਤਾਂ ਵਾਪਸ ਲੈ ਲਈਆਂ ਨੇ।
ਖੇਤ ਮਜ਼ਦੂਰ ਦਾ ਬੁਰਾ ਹਾਲ ਹੈ। ਇੰਡਸਟਰੀ ਨੂੰ ਕਿਹਾ ਸੀ ਪੰਜ ਰੁਪਏ ਬੱਤੀ ਮਿਲੂ, ਉਹ ਨਹੀਂ ਮਿਲ ਰਹੀ, ਨੌਂ ਰੁਪਏ ਤੱਕ ਬੱਤੀ ਮਿਲ ਰਹੀ ਹੈ। ਇਸ ਲਈ ਕਿਹੜੇ ਫਰੰਟ ਤੇ ਸਰਕਾਰ ਪਾਸ ਹੈ? ਹਾਂ, ਇੱਕ ਫਰੰਟ ਤੇ ਪਾਸ ਹੈ, ਸ਼ਿਖਰ ਤੇ ਕਰਪਸ਼ਨ ਤੇ ਸ਼ਿਖਰ ਤੇ ਗੁੰਡਾਗਰਦੀ, ਹੋਰ ਕੋਈ ਕੰਮ ਨਹੀਂ। ਇਹਨਾਂ ਨੇ ਪਿਛਲੇ ਦੋ ਸਾਲਾਂ ਦੀ ਜੇ ਕਾਰਗੁਜ਼ਾਰੀ ਪੁੱਛੋ ਤੇ ਕੋਈ।
ਆਪਨੇ ਆਪਨੇ ਦੋਸ਼ ਲਾਇਆ ਕਿ ਤੁਸੀਂ ਜਿਹੜਾ ਹੈਗਾ ਬੇਅਦਬੀ ਲੈ ਕੇ ਤੁਹਾਡਾ ਜਿਹੜਾ ਵਕਾਰ ਹੈ ਗਿਰਿਆ, ਕਾਫੀ ਡਾਊਨ ਗਿਆ।
ਉਹ ਜੀ ਆਪ ਆਪ ਨੂੰ ਤੁਸੀਂ ਸੀਰੀਅਸਲੀ ਲੈਂਦੇ?
ਖਤਮ ਹੀ ਹੋ ਗਿਆ ਅਕਾਲੀ ਦਲ ਕਹਿੰਦੇ।
ਜਿਹੜੇ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਐਕਸਪੀਰੀਅੰਸ ਵਾਲੇ, ਉਹ ਸਾਰੇ ਛੱਡ ਚੁੱਕੇ ਨੇ ਪਾਰਟੀ, ਨਾਰਾਜ਼ ਨੇਗੇ। ਹੁਣ ਕੱਲੇ ਯੂਥ ਵਾਲੇ ਬੰਦੇ ਰਹਿ ਗਏ, ਕਿਵੇਂ ਕਰੋਗੇ?
ਯੂਥ ਪਾਰਟੀ ਬਣ ਗਈ ਜੀ ਹੁਣ?
ਹਾਂਜੀ।
ਯੂਥ ਪਾਰਟੀ ਬਣ ਗਈ ਯਾਨੀ ਕਿ ਹੁਣ।
ਪੈਂਹਠ ਪਰਸੈਂਟ ਤਾਂ ਨੌਜਵਾਨ ਹੀ ਆ ਜੀ। ਤੁਸੀਂ ਵੀ ਸਾਰੇ ਨੌਜਵਾਨ ਹੀ ਮੈਨੂੰ ਦਿਸ ਰਹੇ ਹੋ, ਬਜ਼ੁਰਗ ਤਾਂ ਟਾਵੇਂ ਟਾਵੇਂ ਹੀ ਆ।
ਪਾਰਟੀ ਚੋਂ ਬਜ਼ੁਰਗਾਂ ਦੀ
ਮਜੀਠੀਆ ਸਾਹਿਬ, ਤੁਸੀਂ ਲਾਈਟ ਨੂੰ ਲੈ ਕੇ ਗੱਲ ਕੀਤੀ ਹੈ। ਜੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਇਹ ਜਿਹੜੇ ਹੈਗੇ ਟੋਪੀ ਵਾਲੇ ਚੋਰ ਹੈ, ਫਲਾਣਾ ਇਹ ਹੈ, ਉਹ ਹੈ, ਹਾਂਜੀ, ਦੂਜੇ ਪਾਸੇ ਕੇਜਰੀਵਾਲ ਨੇ ਦਿੱਲੀ 'ਚ ਦੋ ਰੁਪਏ ਯੂਨਿਟ ਕੀਤੀ ਹੈ ਬਿਜਲੀ, ਉਸ ਤੋਂ ਬਾਅਦ ਤੁਸੀਂ ਪੰਜਾਬ ਦਾ ਰੌਲਾ ਪਾ ਰਹੇ ਹੋ। ਉਹਨਾਂ ਨੂੰ
ਦੋ ਰੁਪਏ ਕਿਹਨਾਂ ਵਾਸਤੇ ਹੈ?
ਉਹ ਲੋਕਾਂ ਨੂੰ ਦੇ ਰਹੇ ਜੀ ਦੋ ਰੁਪਏ ਸੈਂਟ।
ਸਿਰਫ ਸਿਰਫ ਲਿਮਟਿਡ ਸੌ ਯੂਨਿਟ ਤੱਕ ਵਾਲੇ ਨੂੰ, ਬਾਕੀਆਂ ਨੂੰ ਪੁੱਛੋ, ਬਾਕੀਆਂ ਦੇ ਬਰਾਬਰ ਹੀ ਹੈ।
ਤੁਹਾਡਾ ਨਾ ਤੁਹਾਡੇ ਜਿਹੜੇ ਫੈਕਟਸ ਆ ਉਹ ਸਹੀ ਨਹੀਂ, ਤੁਸੀਂ ਰੀਚੈਕ ਕਰ ਲਓ।
ਸਰ, ਚੋਣ ਜਾਬਤੇ ਤੋਂ ਬਾਅਦ
ਤੁਸੀਂ ਟਾਲ ਰਹੇ ਹੋ।
ਨਹੀਂ, ਮੈਂ ਟਾਲ ਨਹੀਂ ਰਿਹਾ, ਮੈਂ ਮਾ- ਪੂਰੀ ਅ, ਜ- ਜ਼ਿੰਮੇਵਾਰੀ ਨਾਲ ਜਵਾਬ ਤੁਹਾਨੂੰ ਜਿਹੜਾ ਕਹਿ ਰਿਹਾ ਕਿ ਤੁਹਾਡੇ ਫੈਕਟ ਸਹੀ ਨਹੀਂ ਹੈ, ਪੂਰੀ ਜ਼ਿੰਮੇਵਾਰੀ। ਤੁਸੀਂ ਮੈਨੂੰ ਜਿੱਥੇ ਮਰਜ਼ੀ ਫੜ ਲਿਓ।
ਸੰਗਰੂਰ ਸੀਟ ਲਈ ਜੀ।
ਪੰਜਾਬ ਤੋਂ ਲੋਕ ਸਭਾ ਸੀਟਾਂ ਨਹੀਂ ਅਨਾਉਂਸ ਹੋ ਰਹੀਆਂ ਜੀ।
ਹਾਂਜੀ।
ਸੀਟਾਂ ਨਹੀਂ ਅਨਾਉਂਸ ਹੋ ਰਹੀਆਂ ਡਿਲੇ ਕਿਉਂ ਕਰ ਰਹੀ ਹੈ ਜੀ?
ਕਰ ਰਹੀ ਹੈ ਜੀ?
ਕੀ ਕੈਂਡੀਡੇਟ ਨਹੀਂ ਮਿਲ ਰਹੇ?
ਹਲੇ ਤਾਂ ਚੋਣ ਚੋਣ ਤਾਂ ਹਲੇ ਮਈ ਉੱਨੀ ਨੂੰ ਹੈ, ਕਰ ਦਿਆਂਗੇ। ਤੁਸੀਂ ਕਾਹਲੇ ਕਿਉਂ ਪਏ?
ਸੰਗਰੂਰ ਸੀਟ
ਇਲੈਕਸ਼ਨ ਤੋਂ ਪਹਿਲਾਂ ਵਧੀਆ ਫੈਸਲੇ ਕਰਾਂਗੇ, ਤੁਹਾਡੀ ਸਲਾਹ ਲੈ ਕੇ ਕਰਾਂਗੇ।
ਸੰਗਰੂਰ ਸੀਟ ਬੜੀ ਉਲਝੀ ਹੋਈ ਹੈ ਜੀ।
ਹਾਂਜੀ।
ਸੰਗਰੂਰ ਸੀਟ ਬੜੀ ਉਲਝੀ ਹੋਈ ਹੈ।
ਫਿਰ ਤਿਆਰੀ ਕਰਨੀ ਹੈ।
ਦੇਖੋ ਜੀ, ਫੈ- ਫੈਸਲਾ ਤਾਂ ਪਾਰਟੀ ਨੇ ਕਰਨਾ ਹੈ, ਮਗਰ ਮੇਰਾ ਇਹ ਮੰਨਣਾ ਕਿ ਸੰਗਰੂਰ 'ਚ ਅੱਜ ਮੈਂ ਆਪ ਦੀ ਦਿਲ ਦੀ ਗੱਲ ਕਹਿਣ ਲੱਗਿਆ, ਪੰਜਾਬ ਦੀ ਵਿਧਾਨ ਸਭਾ 'ਚ ਤੇ ਪੰਜਾਬ 'ਚ ਸਭ ਤੋਂ ਤਜਰਬੇਕਾਰ, ਪੰਜਾਬ ਦੇ ਮੁੱਦਿਆਂ ਨੂੰ ਡੂੰਘਾਈ ਤੱਕ ਸਮਝਣਾ ਤੇ ਪੰਜਾਬ ਦੇ ਮੁੱਦਿਆਂ ਨੂੰ, ਗਰੀਬਾਂ ਦੇ, ਕਿਸਾਨਾਂ ਦੇ, ਨੌਜਵਾਨਾਂ ਦੇ, ਇੰਡਸਟਰੀ ਦੇ ਮੁੱਦਿਆਂ ਨੂੰ ਸਭ ਤੋਂ ਵਧੀਆ ਤਰੀਕੇ ਨਾਲ ਵਿਧਾਨ ਸਭਾ 'ਚ ਕੋਈ ਉਭਾਰਦਾ ਤੇ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ। ਮੈਂ ਸਮਝਦਾ ਕਿ ਕੋਈ ਜੇ ਫੈਸਲਾ ਕਰਨਗੇ, ਪਾਰਟੀ ਨੇ ਕਰਨਾ, ਇਹਨਾਂ ਨੇ ਕਰਨਾ, ਖੁਸ਼ਕਿਸਮਤੀ ਹੋਊਗੀ ਕਿ ਫੇਰ ਇਹ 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 ਸ਼ਹਿਰ ਦੀ, ਮੈਂ ਸਮਝਦਾ ਜਦੋਂ ਚੰਗੇ ਤਜਰਬੇਕਾਰ ਵਾਲਾ ਬੰਦਾ ਚਲੇ ਜਾਵੇ ਤੇ ਫਾਇਦਾ ਸ਼ਹਿਰ ਨੂੰ ਪਹੁੰਚਦਾ। ਬਾਕੀ ਤਾਂ ਲਾਲ ਪਰੀ ਵਾਲਾ ਗਿਆ ਹੀ ਆ, ਉਹਨੇ ਕੀ ਕਰਕੇ ਦਿੱਤਾ?
ਹੁਣ ਇਹਨੂੰ ਐਲਾਨ ਸੁਖਬੀਰ ਬਾਦਲ ਜੀ ਫਿਰੋਜ਼ਪੁਰ ਤੋਂ ਲੜਨਗੇ, ਬਾਦਲ ਸਾਹਿਬ ਫਿਰੋਜ਼ਪੁਰ ਦੀ ਸੀਟ ਲੜਨਗੇ, ਬੜੀ ਚਰਚਾ ਹੈ ਉਹਨਾਂ ਦੀ।
ਹਾਂਜੀ। ਮੈਂ ਤਾਂ ਆਪ ਦਾ ਨਹੀਂ ਪਤਾ ਬਾਦਲ ਸਾਹਿਬ ਦਾ ਕੀ ਜਗ੍ਹਾ, ਉਹ ਤਾਂ ਪਾਰਟੀ ਨੇ ਫੈਸਲਾ ਕਰਨਾ, ਉਹਨਾਂ ਦੇ ਬਾਰੇ ਮੈਂ ਕੀ ਦੱਸ ਸਕਦਾ ਜੀ?
ਨਵਜੋਤ ਨਵਜੋਤ ਸਿੱਧੂ ਕਾਫੀ ਟਾਈਮ ਤੋਂ ਗਾਇਬ ਹੈ ਜੀ। ਕੀ ਲੱਗਦਾ ਵੀ ਕਾਂਗਰਸ ਤੋਂ ਨਵਜੋਤ ਸਿੱਧੂ ਕਾਂਗਰਸ ਵਿੱਚ ਵੀ ਨਹੀਂ ਪਟੀ?
ਇਹ ਤਾਂ ਜੀ ਉਹਨੂੰ ਪੁੱਛੋ, ਸਵਾਲ ਹੀ ਆਪਦੇ ਸਵਾਲ ਦੀ ਆਪ ਜ਼ਿੰਮੇਵਾਰ ਆ, ਮੈਂ ਦੱਸੋ ਕੀ। ਤੁਸੀਂ ਤਾਂ ਪੁੱਛਦੇ ਜਿਵੇਂ ਮੈਂ ਉਹਦਾ ਡਾਕਟਰ ਲੱਗਿਆ।
ਨਹੀਂ, ਹੁਣ ਹੁਣ ਢੀਂਡਸਾ ਸਾਹਿਬ ਵਾਲਾ ਇਸ਼ਾਰਾ ਸਮਝੀਏ ਕਿ ਐਲਾਨ ਹੈ ਜੀ? ਉਹ ਢੀਂਡਸਾ ਸਾਹਿਬ ਵਾਲਾ ਐਲਾਨ
ਹਾਂਜੀ,
ਹਜੇ ਕੁਛ ਨਹੀਂ,
ਸਮਝੀਏ ਕਿ
ਉਹ ਜੀ
ਐਲਾਨ ਤਾਂ ਪ੍ਰਧਾਨ ਸਾਹਿਬ
ਇਸ਼ਾਰਾ?
ਕੋਈ ਐਲਾਨ ਨਹੀਂ ਜੀ।
ਨੇ ਕਰਨਾ ਹੈ।
ਤੁਸੀਂ ਮੈਨੂੰ ਸਵਾਲ ਕੀਤਾ ਕਿ ਬੰਦੇ ਨੇ ਤੁਹਾਡੇ ਸਪੈਸੀਫਿਕ ਪੁੱਛ ਕੇ ਪਰਮਿੰਦਰ ਜੀ ਬਾਰੇ, ਮੈਂ ਤਾਂ ਕਹਿੰਦਾ ਖੁਸ਼ਕਿਸਮਤੀ ਹੋਊ, ਬਾਕੀ ਤਾਂ ਪਾਰਟੀ ਦਾ ਫੈਸਲਾ। ਮੈਂ ਤਾਂ ਉਹਨਾਂ ਦੀ ਕਾਰਗੁਜ਼ਾਰੀ ਉੱਤੇ, ਫਾਈਵ ਟਾਈਮ ਐਮਐਲਏ, ਕਾਰਗੁਜ਼ਾਰੀ, ਉਹਨਾਂ ਦਾ ਤਜਰਬਾ, ਉਹਨਾਂ ਦੀ ਜੋ ਦੇਣ ਹੋਊਗੀ ਇਸ ਇਲਾਕੇ ਨੂੰ ਬਹੁਤ ਵੱਡੀ ਹੋਊਗੀ। ਬਾਕੀ ਫੈਸਲਾ ਪਾਰਟੀ ਦਾ, ਮੇਰਾ ਤਾਂ ਹੈ ਨਹੀਂ।
Bhagwant Mann ਬਾਰ ਬਾਰ
ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਯੂਥ
ਤੁਸੀਂ ਕਹਿ ਰਹੇ ਹੋ
ਤੁਸੀਂ ਯੂਥ ਦੇ ਇੰਚਾਰਜ ਹੋ ਜੀ, You are youth incharge.
ਯੂਥ ਦੀ ਕੀ ਭੂਮਿਕਾ ਹੋਊਗੀ?
ਹਜੇ ਤੱਕ ਦੋ ਸੀਟਾਂ ਅਨਾਉਂਸ ਹੋਈਆਂ ਨੇ ਸਰ, ਦਸ ਗਿਆਰਾਂ ਸੀਟਾਂ ਰਹਿੰਦੀਆਂ ਨੇ। ਕੁਝ ਯੂਥ ਦੇ ਚਿਹਰੇ ਆਉਣ ਦੀ ਸੰਭਾਵਨਾ ਹੈਗੀ ਹੈ ਜੀ?
ਬਿਲਕੁਲ ਆਉਣਗੇ ਜੀ, ਬਿਲਕੁਲ ਆਉਣਗੇ। ਜਿਹੜਾ ਵੀ ਕੋਈ ਨੌਜਵਾਨ ਪਾਰਟੀ ਨੇ ਮਹਿਸੂਸ ਕੀਤਾ ਕਿ ਉਸ ਏਰੀਏ ਦੀ ਆਵਾਜ਼ ਹੋਊਗੀ, ਏਰੀਏ ਦੀ ਪੁਕਾਰ ਹੋਊਗੀ ਤੇ ਤਜਰਬਾ ਹੈ, ਉਹ he can lead from the front, he can contribute.
ਕੁਝ ਅਪਲਾਈ ਕਰੇ ਯੂਥ ਲੀਡਰਸ ਨੇ, ਤੁਹਾਡੀ ਨੌਲੇਜ ਹੋਵੇ?
ਨਹੀਂ ਕੀਤੇ ਹੋਏ ਆ ਜੀ, ਕਈ ਥਾਵਾਂ ਤੇ ਚਰਚਾ ਚੱਲ ਰਹੀ ਹੈ। ਬੜੀ ਛੇਤੀ ਇਹਦਾ ਫੈਸਲਾ ਹੋਣਾ ਨਾ, ਬਾਹਲੀ ਲੰਮੀ ਚੌੜੀ ਵੇਟ ਨਹੀਂ।
ਬਜ਼ੁਰਗਾਂ ਦੀ ਟਿਕਟਾਂ ਕੱਟੀਆਂ ਗਈਆਂ ਜੀ?
ਹਾਂਜੀ, ਸਤਿਕਾਰਯੋਗ ਨੇ ਜੀ, ਬਜ਼ੁਰਗਾਂ ਬਗੈਰ ਕਿਸੇ ਦੀ ਗੱਡੀ ਚੱਲਦੀ ਆ।
ਬਜ਼ੁਰਗਾਂ ਦੀਆਂ ਟਿਕਟਾਂ ਕੱਟੀਆਂ ਗਈਆਂ?
ਉਹਨਾਂ ਦੀ ਅਰਦਾਸਾਂ, ਬੇਨਤੀਆਂ, ਬਖਸ਼ਿਸ਼ਾਂ ਨਾਲ, ਆਸ਼ੀਰਵਾਦ ਨਾਲ ਗੱਡੀ ਚੱਲ ਰਹੀ ਹੈ ਵਧੀਆ।
ਕਿਵੇਂ ਚੱਲੂ ਜੀ ਅਕਾਲੀ ਦਲ?
ਹਿੰਮਤ ਨੌਜਵਾਨ ਦੀ ਹੈ। ਹੁਣ ਤੁਹਾਡੇ ਵੀ ਬਜ਼ੁਰਗ ਤੁਹਾਡੇ ਲਈ ਭਲਾ ਹੀ ਮੰਗਦੇ ਨਾ, ਅਰਦਾਸ ਤਾਂ ਉਹਨਾਂ ਦੀ ਹੈ, ਹਿੰਮਤ ਤੁਹਾਡੀ ਹੈ।